ਔਰ ਕੋਈ ਇਹ ਚੀਜ਼ ਐਸੀ ਨਹੀਂ ਜਿਹੜੀ ਆਪਾਂ ਪੈਦਾ ਨਾ ਕਰ ਸਕੀਏ। ਦੇਸ਼ ਦਾ ਢਿੱਡ ਭਰਨ ਵਾਲੇ ਆਪਾਂ ਅਨਾਜ ਪੱਖੋਂ, ਸਭ ਕੁਝ ਆਪਣੇ ਕੋਲੇ ਹੈ। ਸਿਰਫ ਲੀਡਰਾਂ ਦੀ ਕਮੀ ਸੀ, ਉਹ ਥੋੜ੍ਹਾ ਜਿਹਾ ਗਲਤ ਮਿਲ ਗਏ ਸੀਗੇ ਪਿਛਲੇ ਕਈ ਸਾਲਾਂ ਤੋਂ। ਮੈਨੂੰ ਲੱਗਦਾ ਪਰਮਾਤਮਾ ਨੇ ਉਹ ਵੀ ਜੇ ਤਾੜੀ ਮਾਰ ਦਿਓ ਜੇ ਠੀਕ ਹੋ ਗਿਆ, ਮੈਨੂੰ ਤਾਂ ਅਗਲਾ ਠੀਕ ਹੋ ਗਿਆ ਜੀ, ਹਨਾ। ਬਾਕੀ ਉਹਨਾਂ ਤੇ ਨਾ ਜਾਇਆ ਕਰੋ, ਉਹ ਬੋਲੀ ਜਾਂਦੇ ਰਹਿੰਦੇ ਨੇ। ਉਹ ਤਾਂ ਕੱਲ੍ਹ ਇੱਕ ਬੰਬ ਗੜਾਈ ਜਾਂਦਾ ਸੀ, ਪੰਜਾਹ ਆਏ ਨੇ, ਬੱਤੀ ਚੱਲ ਪਏ ਨੇ, ਅਠਾਰਾਂ ਚੱਲ ਗਏ। ਮੈਂ ਕਿਹਾ ਦੱਸ ਕਿੱਥੇ ਨੇ ਫਿਰ ਇਹ? ਹੁਣ ਹੁਣ ਵਕੀਲ ਕਰਦਾ ਫਿਰਦਾ ਯਾਰ, ਕਮਾਲ ਹੈ, ਡਰਾਉਂਦੇ ਫਿਰਦੇ ਹੋ ਤੁਸੀਂ ਲੋਕਾਂ ਨੂੰ ਯਾਰ। ਬਹੁਤ ਚੱਲੇ ਸਾਡੇ ਕੋਲੇ, ਏ ਕੇ ਸੰਤਾਲੀਆਂ ਚੱਲ ਲਈਆਂ, ਬੰਬ ਫਟ ਲਏ, ਬੜਾ ਬੜੇ ਬੁਰੇ ਦਿਨ ਦੇਖ ਲਏ। ਹੁਣ ਪੰਜਾਬ ਨੂੰ ਵੱਸ ਲੈਣ ਦਿਓ। ਮੈਂ ਉਹਨਾਂ ਲੀਡਰਾਂ ਨੂੰ ਬੇਨਤੀ ਕਰਦਾ, ਰਾਜਨੀਤੀ ਮੁੱਦਿਆਂ ਦੀ ਕਰੋ, ਆ ਡਰਾਉਣ ਦੀ, ਦਹਿਸ਼ਤ ਦੀ ਇਹੋ ਜਿਹੀਆਂ ਨਾ ਕਰੋ। ਹਰ ਵਕਤ ਮੈਨੂੰ ਗਾਲਾਂ ਕੱਢੀ ਜਾਂਦੇ ਰਹਿੰਦੇ ਆ, ਤੜਕੇ ਉੱਠ ਕੇ ਤਿੰਨ ਚਾਰ ਤਾਂ ਉੱਠਣ ਸਾਰ ਹੀ ਟਵੀਟ ਜਿਹਾ ਕਰ ਦਿੰਦੇ ਨੇ, ਮੈਨੂੰ ਗਾਲਾਂ ਕੱਢ ਦਿੰਦੇ ਨੇ। ਮੈਂ ਚਲ ਕੱਢੀ ਜਾਓ, ਮੈਨੂੰ ਕੀ ਪ੍ਰੋਬਲਮ ਹੈ। ਆਪਣੇ ਤਾਂ ਕਲਚਰ ਹੀ ਇਹ ਹੈ, ਛੋਟੇ ਹੁੰਦੇ ਮਾਂ ਕੁੱਟਣ ਲੱਗ ਜਾਂਦੀ ਹੈ, ਥੋੜ੍ਹਾ ਵੱਡੇ ਹੁੰਦੇ ਬਾਪੂ ਥੱਪੜ ਮਾਰਨ ਲੱਗ ਜਾਂਦਾ, ਸਕੂਲ 'ਚ ਮਾਸਟਰ ਕੁੱਟਣ ਲੱਗ ਜਾਂਦੇ ਨੇ, ਕਾਲਜ 'ਚ ਆ ਕੇ ਮੁੰਡਿਆਂ 'ਚ ਆਪਸ 'ਚ ਲੜਾਈ ਹੋ ਜਾਂਦੀ ਹੈ, ਉੱਥੇ ਪੁਲਿਸ ਆ ਜਾਂਦੀ ਹੈ, ਪੁਲਿਸ ਕੁੱਟਣ ਲੱਗ ਜਾਂਦੀ ਹੈ, ਇੰਨੇ ਗਾਂਹ ਵਿਆਹ ਵੂ ਹੋ ਜਾਂਦਾ, ਘਰ ਵਾਲੀ ਕੁੱਟਣ ਲੱਗ ਜਾਂਦੀ ਹੈ, ਉਦੋਂ ਗਾਂਹ ਜਵਾਕ ਵੱਡੇ ਹੋ ਜਾਂਦੇ ਨੇ, ਉਹ ਕੁੱਟਣ ਲੱਗ ਜਾਂਦੇ ਨੇ। ਸੋ ਆਮ ਦੋ ਚਾਰ ਥੱਪੜਾਂ ਨੂੰ ਤਾਂ ਪਤਾ ਮੰਨਦੇ ਹੀ ਨਹੀਂ ਕੁਛ, ਬਸ ਹਿੱਸਾ ਹੀ ਹੋ ਗਿਆ ਆਦਤ ਦਾ। ਕੱਢ ਲਓ ਗਾਲਾਂ ਭਰਾਵਾ, ਕੱਢੀ ਜਾਓ, ਹੈ ਨਾ, ਤੁਸੀਂ ਹੋਵੋਗੇ ਵੱਡੇ। ਪਰ ਇੰਨਾ ਕਹਿ, ਪੰਜਾਬ ਨੂੰ ਜਿੱਦੇ ਕਦੇ ਗਾਲ ਕੱਢੀ ਕਿਸੇ ਨੇ, ਜਾਂ ਪੰਜਾਬੀਆਂ ਨੂੰ, ਸਾਢੇ ਤਿੰਨ ਕਰੋੜ ਪੰਜਾਬੀਆਂ ਦੀ ਅਣਖ ਜਾਂ ਆਬਰੂ ਤੇ ਕਿਸੇ ਨੇ ਉਂਗਲ ਉਠਾਈ, ਉਹਨਾਂ ਨੂੰ ਨਹੀਂ ਮੈਂ ਬਾਬਾ ਬਖਸ਼ੂੰਗਾ। ਫਿਰ ਮੈਂ ਮੈਨੂੰ ਜਿੰਨੀਆਂ ਮਰਜ਼ੀ ਕੱਢ ਲਓ, ਮੈਨੂੰ ਜੋ ਮਰਜ਼ੀ ਮਾੜਾ ਚੰਗਾ ਕਹਿ ਲਓ, ਤੁਹਾਡੀ ਫਰਸਟ੍ਰੇਸ਼ਨ ਹੈ, ਕਿਉਂਕਿ ਸੋਚਿਆ ਨਹੀਂ ਸੀ ਉਹਨਾਂ ਨੇ ਨਾ ਵੀ ਐਂ ਹੋ ਜਾਊਗਾ। ਉਹਨਾਂ ਤਾਂ ਸੋਚਿਆ ਸੀ ਪੰਜ ਸਾਲ ਮੈਂ, ਪੰਜ ਸਾਲ ਤੂੰ, ਕੰਮ ਬਣਿਆ ਪਿਆ, ਕਿਤੇ ਨਹੀਂ ਜਾਂਦੇ, ਲੋਕਾਂ ਦਾ ਕੋਈ ਕੋਈ ਆਪਸ਼ਨ ਹੈ ਨਹੀਂ, ਕੋਈ ਨਹੀਂ ਆਉਂਦਾ। ਹੁਣ ਨੂੰ ਕਿਹੜਾ ਪਤਾ ਸੀਗਾ ਮਹਿੰਦਰ ਮਾਸਟਰ ਦਾ ਮੁੰਡਾ ਪਿਆ ਹਜੇ। ਸੋ ਇਸ ਕਰਕੇ ਤਰੱਕੀ ਬਸ, ਪੋਜ਼ਿਟਿਵ ਥਿੰਕਿੰਗ, ਨੁਕਸ ਨਹੀਂ ਕੱਢਣੇ। ਉਹ ਤਾਂ ਨੁਕਸ ਹੀ ਕੱਢੀ ਜਾਂਦੇ ਰਹਿੰਦੇ, ਹਰ ਗੱਲ 'ਚ ਨੈਗੇਟਿਵ ਨੇ ਉਹ। ਮਤਲਬ ਇੱਕ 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 ਬੰਦਾ ਸੀਗਾ, ਹਰ ਗੱਲ 'ਚ ਨੁਕਸ ਕੱਢਦਾ ਸੀ ਉਹ, ਹਰ ਗੱਲ 'ਚ ਨੁਕਸ ਕੱਢਦਾ ਸੀ, ਨੈਗੇਟਿਵ ਸੀ। ਉਹਦੇ ਦੋਸਤ ਮਿੱਤਰ ਵੀ ਬਹੁਤ ਦੁਖੀ ਯਾਰ, ਕਹਿੰਦੇ ਕੋਈ ਗੱਲ ਦੀ ਤਾਰੀਫ ਤਾਂ ਕਰੇ ਇਹ। ਉਹਨਾਂ ਨੂੰ ਇੱਕ ਕੁੱਤਾ ਮਿਲ ਗਿਆ, ਉਹ ਕੁੱਤਾ ਪਾਣੀ ਦੇ ਉੱਤੇ ਤੁਰ ਲੈਂਦਾ ਸੀ, ਪਾਣੀ ਦੇ ਉੱਤੇ ਤੁਰ ਲੈਂਦਾ ਸੀ ਐ। ਲੈ ਕਹਿੰਦੇ ਇਹ ਚੋਂ ਨਹੀਂ ਕੱਢ ਸਕਦਾ ਇਹ ਨੁਕਸ। ਉਹਨੂੰ ਬੁਲਾ ਲਿਆ, ਟੋਬੇ ਦੇ ਨੇੜੇ ਲੈ ਗਏ, ਕਹਿੰਦੇ ਤੈਨੂੰ ਚੀਜ਼ ਦਿਖਾਉਣੀ ਅੱਜ, ਅੱਜ ਨੁਕਸ ਕੱਢ ਕੇ ਦਿਖਾਈ। ਕਹਿੰਦਾ ਕੀ ਹੈ? ਉਹਨੇ ਕੁੱਤਾ ਇੱਧਰੋਂ ਛੱਡਤਾ, ਕੁੱਤਾ ਪਾਣੀ ਦੇ ਉੱਤੇ ਤੁਰ ਕੇ ਟੋਬੇ ਦੇ ਪਰਲੇ ਪਾਸੇ ਜਾ ਕੇ ਨਿਕਲ ਗਿਆ। ਕਹਿੰਦਾ ਕਿਉਂ, ਬਸ ਕੀ ਕਹਿਣਾ ਚਾਹੇਗਾ ਇਹਦੇ ਬਾਰੇ? ਮੈਂ ਸਮਝ ਗਿਆ, ਕਹਿੰਦਾ ਕੁੱਤੇ ਨੂੰ ਤੈਰਨਾ ਨਹੀਂ ਆਉਂਦਾ।
ਫੇਰ ਕੱਢਤਾ ਨੁਕਸ ਉਹ ਚੋਂ। ਸੋ ਇਹਨਾਂ ਨੂੰ ਕਹੀ ਜਾਣ ਦੋ ਜੋ ਮਰਜ਼ੀ, ਖੁਸ਼ ਰਿਹਾ ਕਰੋ। Laughter is the best medicine, ਠੀਕ ਹੈ? ਐਵੇਂ ਜਬਾੜਿਆਂ ਨੂੰ ਲੋਕ ਲਾ ਰੱਖੇ ਨੇ, ਹੱਸ ਖੇਡ ਲਿਆ ਕਰੋ। ਇਹੀ ਦਿਨ ਨੇ, ਪ੍ਰਮਾਤਮਾ ਨੇ ਇੱਕੋ ਹੀ ਆਪਾਂ ਨੂੰ ਜ਼ਿੰਦਗੀ ਦਿੱਤੀ ਹੈ, ਕਿਸੇ ਦਾ ਹੱਕ ਨਾ ਮਾਰੋ, ਆਪ ਵੀ ਖੁਸ਼ ਰਹੋ, ਦੂਜਿਆਂ ਨੇ ਵੀ ਖੁਸ਼ ਰੱਖੋ। ਸੋ ਹੁਣ ਤਾਂ ਆਪਾਂ ਡਾਕਟਰ ਦੀ ਪਰਚੀ ਤੇ ਜੇ ਡਾਕਟਰ ਲਿਖਦਾ ਤਾਂ ਹੱਸਦੇ ਆਂ ਵੀ ਦੁਪਹਿਰੇ ਦੋ ਵਾਰੀ ਹੱਸਣਾ ਹੈ, ਥੋੜੇ ਪਿਛਲੇ ਪੈਰ ਵੀ ਗਰਮ ਪਾਣੀ ਪੀ ਕੇ ਹੱਸਣਾ ਹੈ, ਹੈਨਾ? ਹਾਸੇ ਹੀ ਭੁੱਲ ਗਏ ਯਾਰ ਆਪਾਂ ਤਾਂ। या तो दीवाना हंसे या जिसे तू तौफीक दे, वरना इस दुनिया में आकर मुस्कुराता है कौन।